ਸਤਿ ਸ਼੍ਰੀ ਅਕਾਲ ਜੀ, ਜੀਤ ਹਰਜੀਤ ਹਾਜ਼ਰ ਹਾਂ। Klabazian ਦੇਖ ਰਹੇ ਹੋ ਤੁਸੀਂ। 21ਵੀਂ ਸਦੀ ਆ ਯੁੱਗ ਵਿਗਿਆਨ ਦਾ, ਸਾਧਾਂ ਦੀਆਂ ਚੌਂਕੀਆਂ ਨਹੀਂ ਭਰ ਹੋਣੀਆਂ। ਬੱਬੂ ਮਾਨ ਦਾ ਗੀਤ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਸਾਇੰਸ ਦਾ ਯੁੱਗ ਹੈ ਤੇ ਕਿਤੇ ਨਾ ਕਿਤੇ ਗੱਲਾਂ ਜਦੋਂ ਭੂਤਾਂ ਪ੍ਰੇਤਾਂ ਦੀਆਂ ਹੁੰਦੀਆਂ ਨੇ, ਜ਼ਰੂਰ ਕੁਐਸਚਨ ਮਾਰਕ ਖੜਾ ਹੋ ਜਾਂਦਾ ਹੈ। ਤੁਸੀਂ ਸਾਰਿਆਂ ਦੇ ਦਿਲਾਂ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਹੋਊਗਾ, ਭੂਤ ਹੁੰਦੇ ਨੇ, ਕੀ ਪ੍ਰੇਤ ਹੁੰਦੇ ਨੇ? ਅੱਜ ਆਪਾਂ ਇੱਕ ਅਜਿਹੀ ਸ਼ਖਸੀਅਤ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਮੇਰੇ ਨਾਲ ਬੈਠੇ ਨੇ, ਜਿਹੜੇ ਇਸ ਚੀਜ਼ ਦਾ ਦਾਅਵਾ ਕਰਦੇ ਨੇ ਵੀ ਭੂਤ ਹੁੰਦੇ ਨੇ। ਕੀ ਉਹਨਾਂ ਨੇ ਨੇੜੇ ਤੋਂ ਦੇਖਿਆ ਕਿ ਜਿਹਦੇ ਨਾਲ ਉਹ ਇੰਨੇ ਪੱਕੇ ਹੋ ਗਏ ਕਿ ਭੂਤ ਹੁੰਦੇ ਨੇ? ਵੈਸੇ ਇਸ ਚੀਜ਼ ਨੂੰ ਮੰਨਿਆ ਨਹੀਂ ਜਾ ਸਕਦਾ ਤੇ ਆਪਾਂ ਇਹਨਾਂ ਦੇ ਸਫ਼ਰ ਬਾਰੇ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਕਿਸ ਤਰੀਕੇ ਨਾਲ ਇਹ ਇੰਨੇ ਪੱਕੇ ਹੋਏ ਹੋਏ ਨੇ ਕਿ ਭੂਤ ਜਿਹੜੇ ਆ ਉਹ ਸਾਡੇ ਆਲੇ ਦੁਆਲੇ ਹੁੰਦੇ ਨੇ, ਕਿਸ ਤਰੀਕੇ ਨਾਲ ਮਨੁੱਖ ਆ ਜਿਹੜਾ ਉਹ ਮਰ ਕੇ ਭੂਤ ਬਣ ਜਾਂਦਾ। ਸਵਾਗਤ ਕਰਦੇ ਹਾਂ ਕੁਲਦੀਪ ਜੀ, ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ ਹਰਜੀਤ।
ਕੁਲਦੀਪ ਜੀ, ਦੇਖਣ ਵਾਲੇ ਵੀ ਹੱਸਦੇ ਹੋਣਗੇ ਆਪਣੀਆਂ ਇਹਨਾਂ ਗੱਲਾਂ ਦੇ ਉੱਪਰ, ਪਰ ਕਿਤੇ ਨਾ ਕਿਤੇ ਸਵਾਲ ਹਰ ਇੱਕ ਦਿਲ ਦੇ ਵਿੱਚ ਪਿਆ ਇਹ ਕਿ ਭੂਤ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਤਾਂ ਮੇਰਾ ਸਵਾਲ ਇਹੀ ਹੈ ਤੁਹਾਡੇ ਲਈ ਵੱਡਾ ਕਿ ਭੂਤ ਹੁੰਦੇ ਨੇ?
ਹਾਂਜੀ ਹਰਜੀਤ ਜੀ, ਭੂਤ ਹੁੰਦੇ ਨੇ, ਬਿਲਕੁਲ ਹੁੰਦੇ ਨੇ। ਦੇਖੋ, ਮੰਨਣਾ ਨਾ ਮੰਨਣਾ ਆਪਣੀ ਮਰਜ਼ੀ ਆ। ਦੇਖੋ, ਜੇ ਧੁੱਪ ਆ ਗਈ ਤਾਂ ਛਾਂ ਵੀ ਹੈਗਾ, ਜੇ ਰਾਤ ਆ ਤਾਂ ਦਿਨ ਵੀ ਹੈਗਾ।
ਬਿਲਕੁਲ।
ਜੇ ਦੇਵੀ ਦੇਵਤੇ ਨੇ, ਕਈ ਤਾਂ ਲੋਕ ਦੇਵੀ ਦੇਵਤਿਆਂ ਨੂੰ ਵੀ ਨਹੀਂ ਅੱਜ ਕੱਲ੍ਹ ਮੰਨਦੇ, ਕਿਉਂਕਿ ਮਾਡਲ ਜ਼ਮਾਨਾ ਆ ਗਿਆ ਨਾ, ਮਾਡਲ ਜ਼ਮਾਨਾ ਆ ਗਿਆ।
ਹੂੰ ਹੂੰ
ਤੇ ਤਾਂ ਦੇਖੋ ਭੂਤ ਪ੍ਰੇਤ ਵੀ ਹੈਗੇ ਨੇ।
ਦੇਖੋ, ਨਾਸਤਿਕ ਹੋਣਾ ਇੱਕ ਅਲੱਗ ਗੱਲ ਹੈ, ਰੱਬ ਦੇ ਵਿੱਚ ਵਿਸ਼ਵਾਸ ਨਾ ਹੋਣਾ ਕਈ ਲੋਕ ਨਹੀਂ ਕਰਦੇ, ਕਈ ਲੋਕ ਮਿਹਨਤ ਨੂੰ ਹੀ ਜਿਹੜੀ ਆ ਉਹ ਕਰਮ ਮੰਨਦੇ ਨੇ।
ਹਾਂ, ਦੇਖੋ ਜੀ, ਕਈ ਲੋਕ ਤਾਂ ਪਹਿਲੀ ਗੱਲ ਤੇ ਇਹ ਵੀ ਕੋਈ ਨਾਸਤਿਕ ਕੋਈ ਹੈ ਨਹੀਂਗਾ, ਆਪਣੇ ਆਪ ਨੂੰ ਲੋਕ ਕਹੀ ਜਾਂਦੇ ਨੇ ਵੀ ਨਾਸਤਿਕ ਆ ਮੈਂ, ਪਰ ਮੈਂ ਨਹੀਂ ਮੰਨਦਾ ਵੀ ਇੱਥੇ ਕੋਈ ਨਾਸਤਿਕ ਹੋਊਗਾ।
ਹੂੰ ਹੂੰ ਹੂੰ
ਨਾਸਤਿਕ ਦਾ ਕੀ ਮਤਲਬ ਹੁੰਦਾ? ਨਾਸਤਿਕ ਦਾ ਮਤਲਬ ਹੁੰਦਾ ਵੀ ਆਪਾਂ ਕਿਸੇ ਨੂੰ ਵੀ ਨਹੀਂ ਮੰਨਦੇ, ਪਰ ਕਿਤੇ ਨਾ ਕਿਤੇ ਕਿਸੇ ਚੀਜ਼ ਨੂੰ ਤਾਂ ਮੰਨ ਰਿਹਾ ਨਾ।
ਹੂੰ
ਮੈਂ ਦੇਖੋ, ਮੈਂ ਤੁਹਾਨੂੰ ਆਪਦੀ ਗੱਲ ਦੱਸਦਾ। ਮੈਂ ਇੱਕ ਵਾਰ ਸਬਜ਼ੀ ਲੈਣ ਚੱਲਿਆ ਗਿਆ, ਮੈਨੂੰ ਆਖਿਆ ਮੈਨੂੰ 5 ਫਲ ਦੇ ਦਿਓ ਜੀ।
ਹੂੰ
ਉਹ ਮੈਨੂੰ ਕਹਿੰਦਾ ਪੂਜਾ ਵਾਸਤੇ ਚਾਹੀਦੇ ਨੇ? ਮੈਂ ਕਿਹਾ ਹਾਂ। ਤੇ ਮੈਨੂੰ ਕਹਿੰਦਾ ਯਾਰ ਇਹਨਾਂ ਚੀਜ਼ਾਂ 'ਚ ਕੀ ਰੱਖਿਆ, ਕਿਉਂ ਮੰਨਦੇ ਹੋ?
ਹੂੰ
ਕਹਿੰਦਾ ਇਹਨਾਂ ਚੀਜ਼ਾਂ ਨੂੰ ਕੋਈ ਗੱਲਬਾਤ ਨਹੀਂ। ਕਹਿੰਦਾ, ਮੈਂ ਕਿਹਾ ਵੀ ਤੂੰ ਨਾਸਤਿਕ ਆ? ਕਹਿੰਦਾ ਮੈਂ ਹਾਂ ਨਾਸਤਿਕ ਆ। ਮੈਂ ਕਿਹਾ ਤੂੰ ਨਾਸਤਿਕ ਹੋ ਹੀ ਨਹੀਂ ਸਕਦਾ।
ਹੂੰ
ਕਹਿੰਦਾ ਯਾਰ ਇਹ ਕਿਵੇਂ ਗੱਲ ਆ? ਕਹਿੰਦਾ ਮੈਂ ਖੁਦ ਕਹਿ ਰਿਹਾ ਮੈਂ ਨਾਸਤਿਕ ਆ। ਮੈਂ ਤੂੰ ਨਾਸਤਿਕ ਹੋਈ ਨਾ, ਪਹਿਲਾਂ ਤੇਰੇ ਗੱਲੇ ਤੇ ਝਾਕ, ਕਿਹਦੀ ਫੋਟੋ ਲੱਗੀ ਆ?
ਹੂੰ।
ਕਹਿੰਦਾ ਇਹ ਤਾਂ ਮੇਰੇ ਅੰਦਰ ਵੀ ਲੱਗੀ। ਮੈਂ ਫਿਰ ਤੂੰ ਕਿਵੇਂ ਕਹਿ ਰਿਹਾ ਮੈਂ ਨਾਸਤਿਕ ਆ? ਤੂੰ ਤਾਂ ਜ਼ਬਰਦਸਤੀ ਕਹੀ ਜਾਂਦਾ ਮੈਂ ਨਾਸਤਿਕ ਆ, ਜਦ ਕਿ ਤੂੰ ਹੈ ਹੀ ਨਹੀਂ।
ਨਹੀਂ ਕੁਲਦੀਪ ਜੀ, ਉਹ ਗੱਲ ਜਿਹੜੀ ਆ ਜੁਦਾ ਹੈ। ਧਰਮ ਜਦੋਂ ਆਪਾਂ ਨਾਸਤਿਕ ਦੀ ਪਰਿਭਾਸ਼ਾ ਦਿੰਦੇ ਆ ਨਾ, ਨਾਸਤਿਕ ਦੀ ਵਿਆਖਿਆ ਕਰਦੇ ਆ, ਤਾਂ ਧਰਮ ਨੂੰ ਨਾ ਮੰਨਣ ਵਾਲਾ, ਧਰਮ ਮਤਲਬ ਕੋਈ ਚਾਹੇ ਰੱਬ ਹੋ ਗਿਆ, ਚਾਹੇ ਤੁਸੀਂ ਕਿਸੇ ਵੀ ਧਰਮ ਦੀ ਗੱਲ ਕਰੋ, ਨਾ ਮੰਨਣ ਵਾਲੇ ਨੂੰ ਜਿਹੜੀ ਵਿਆਖਿਆ ਦੇ ਤੌਰ ਤੇ ਆਪਾਂ ਨਾਸਤਿਕ ਮੰਨ ਲੈਂਦੇ ਆ।
ਹਾਂ,
ਪਰ ਜਿਹੜੇ ਜਿਵੇਂ ਹੁਣ ਦੀ ਗੱਲ ਕਰੀਏ, ਸਾਇੰਸ ਦਾ ਯੁੱਗ ਆ, ਵਿਗਿਆਨ ਦਾ ਯੁੱਗ ਹੈ, ਬਹੁਤ ਸਾਰੇ ਆਲੇ ਦੁਆਲੇ ਹੁਣ ਤਾਂ ਤਰਕਸ਼ੀਲ ਵਾਲੇ ਵੀ ਲੱਖਾਂ ਰੁਪਈਆਂ ਦਾ ਚੈਲੰਜ ਕਰਦੇ ਨੇ ਕਿ ਜੇ ਕੋਈ ਭੂਤ ਪ੍ਰੇਤ ਹੋਣ ਦਾ ਦਾਅਵਾ ਕਰਦੇ। ਤੁਸੀਂ ਇੰਨੇ ਪੱਕੇ ਤੇ ਇਸ ਡਿਸੀਜਨ ਤੇ, ਇਸ ਸਿੱਟੇ ਤੇ ਕਿਵੇਂ ਪਹੁੰਚੇ ਹੋ? ਤੁਸੀਂ ਕੋਈ ਦੇਖਿਆ ਕੀ ਭੂਤ?
ਅੱਛਾ ਜੀ, ਮੈਨੂੰ ਕੱਲ ਦੱਸੋ ਤੁਸੀਂ, ਤੁਸੀਂ ਮੰਨਦੇ ਹੋ ਵੀ ਸੱਪ ਜ਼ਹਿਰ ਨਾਲ ਬੰਦਾ ਮਰ ਜਾਂਦਾ?
ਬਿਲਕੁਲ ਮਰਦਾ।
ਤੁਹਾਨੂੰ ਕਿਵੇਂ ਪਤਾ?
ਉਹ ਤਾਂ ਡਾਕਟਰੀ ਪਿਆ ਸਾਡੇ ਕੋਲ, ਮੈਡੀਕਲ ਦੱਸਦੀ ਹੈ ਪ੍ਰੂਫ।
ਨਹੀਂ, ਤੁਹਾਨੂੰ ਕਿਵੇਂ ਪਤਾ? ਤੁਸੀਂ ਖਾ ਕੇ ਦੇਖੀ ਆ ਕਦੇ?
ਸਾਡੇ ਕੋਲ ਮੈਡੀਕਲ ਸਾਇੰਸ ਪ੍ਰੂਫ ਇਹ ਪ੍ਰੂਫ ਕਰ ਰਹੀ ਹੈ।
ਤੁਸੀਂ ਕਦੇ ਖਾ ਕੇ ਦੇਖੀ ਆ?
ਨਹੀਂ ਸਰ, ਮੈਡੀਕਲ ਸਾਇੰਸ,
ਲੋਕਾਂ ਦੇ ਕਹੇ ਤੇ ਯਕੀਨ ਕਰ ਲਿਆ। ਦੇਖੋ, ਜੇ ਮੈਡੀਕਲ ਸਾਇੰਸ ਇਹ ਕਹਿ ਰਹੀ ਆ ਤਾਂ ਲੋਕ ਇਹ ਕਹਿ ਰਹੇ ਨੇ ਵੀ ਭੂਤ ਪ੍ਰੇਤ ਹੈਗੇ ਨੇ, ਤਾਂ ਮੰਨ ਲਓ। ਕਿੰਨੇ ਕਰੋੜ ਦੀ ਦੁਨੀਆ ਆਪਣੇ ਇਸ ਹਿੰਦੁਸਤਾਨ ਦੇ ਵਿੱਚ।
ਕੁਲਦੀਪ ਜੀ, ਇੱਕ ਸਿਸਟਮ ਪਿਆ, ਲੋਕ ਹਾਸੋਹੀਣੀਆਂ ਗੱਲਾਂ ਨਹੀਂ ਹੋਣੀਆਂ, ਲੋਕ ਹੱਸਣਗੇ ਆਪਣੀਆਂ ਇਹਨਾਂ ਗੱਲਾਂ ਦੇ ਉੱਪਰ।
ਤੁਸੀਂ ਮੈਨੂੰ ਇਹ ਦੱਸੋ ਜੀ, ਨਹੀਂ ਦੇਖੋ, ਹੱਸੀ ਜਾਣ ਤੋਂ ਦੇਖੋ,
ਪਰ ਗੱਲ ਇਹ ਹੈ ਕਿ ਮੈਨੂੰ ਇਹ ਦੱਸੋ, ਜਦੋਂ ਮੈਡੀਕਲ ਸਾਇੰਸ ਸਾਡੀ ਪ੍ਰੂਫ ਕਰਦੀ ਹੈ, ਰਿਪੋਰਟਾਂ ਦੇ ਵਿੱਚ ਆਉਂਦਾ ਹੈ ਕਿ ਬੰਦੇ ਦੀ ਜਿਹੜੀ ਮੌਤ ਆ ਉਹ ਜ਼ਹਿਰ ਨਾਲ ਹੋਈ ਹੈ, ਪੋਸਟਮਾਰਟਮ ਤੇ ਆ ਜਾਂਦਾ ਕਿੰਨੀ ਦੇਰ ਪਹਿਲਾਂ ਮੌਤ ਹੋਈ ਹੈ, ਕੀ ਕਾਰਨ ਰਿਹਾ, ਤੇ ਪੂਰੀ
ਨਹੀਂ ਆਪਾਂ ਨੂੰ ਕੀ ਪਤਾ, ਆਪਾਂ ਨੂੰ ਡਾਕਟਰ, ਇੱਕ ਮਿੰਟ, ਆਪਾਂ ਨੂੰ ਡਾਕਟਰ ਨੇ ਕਹਿਤਾ ਵੀ ਬੰਦੇ ਨੇ ਜ਼ਹਿਰ ਖਾ ਲਈ, ਆਪਾਂ ਨੇ ਖਾ ਕੇ ਨਹੀਂ ਦੇਖੀ, ਆਪਾਂ ਨੂੰ ਕੀ ਪਤਾ ਵੀ ਡਾਕਟਰ ਝੂਠ ਬੋਲ ਰਿਹਾ ਹੋਵੇ।
ਨਹੀਂ, ਇਹ ਤਾਂ ਮਤਲਬ ਇਹ ਤਾਂ ਨਕਾਰਾਤਮਕ ਵਿਚਾਰ ਨੇ, ਇਹਨਾਂ ਨੂੰ ਤਾਂ ਲੋਕ ਰੱਦ ਕਰਨਗੇ।
ਨਹੀਂ ਨਹੀਂ ਨਹੀਂ, ਦੇਖੋ ਰੱਦ ਬੇਸ਼ੱਕ ਕਰੀ ਜਾਣ, ਪਰ ਤੁਸੀਂ ਕਿਤੇ ਵੀ ਚਲੇ ਜਾਓ ਭੂਤ, ਜੇ ਹੁਣ ਮੈਂ ਕਹਾਂ ਵੀ ਮੈਨੂੰ ਭੂਤ ਚਿੰਬੜਿਆ ਨਹੀਂ ਤਾਂ ਇਹਦਾ ਮਤਲਬ ਹੈ ਹੀ ਨਹੀਂ। ਮੈਂ ਕਹਿਣਾ ਵੀ ਮੈਨੂੰ ਕੋਈ ਮਰਜ਼ੀ ਬੰਦਾ ਮੈਨੂੰ ਚਮੇੜ ਕੇ ਦਿਖਾਵੇ ਭੂਤ, ਮੈਂ ਕਹਿ ਰਿਹਾ, ਦਾਅਵਾ ਕਰ ਰਿਹਾ, ਪਰ ਇਹਦਾ ਮਤਲਬ ਇਹ ਥੋੜਾ ਵੀ ਭੂਤ ਹੈ ਨਹੀਂ।
ਇਹ ਫਿਰ ਜੇ
ਤੁਹਾਨੂੰ ਭੂਤ ਨਹੀਂ ਚੰਬੜਦਾ, ਤੁਹਾਨੂੰ ਨਹੀਂ ਚੰਬੜਦਾ, ਮੈਨੂੰ ਨਹੀਂ ਚੰਬੜਦਾ, ਤਾਂ ਇਹਦਾ ਮਤਲਬ ਇਹ ਥੋੜਾ ਵੀ ਹੈ ਹੀ ਨਹੀਂ।
ਨਹੀਂ, ਮੈਂ ਵੀ ਤੁਹਾਨੂੰ ਇਹ ਗੱਲ ਕਹਿਣਾ।
ਮੈਂ ਕਹਿਣਾ ਵੀ ਮੈਨੂੰ ਜੇ ਕਿਸੇ 'ਚ ਸ਼ਕਤੀ ਹੈ ਮੈਨੂੰ ਚਮੇੜ ਦੇਵੇ, ਜਦ ਕਿ ਮੈਂ ਵੀ ਇਹ ਗੱਲ ਕਹਿ ਰਿਹਾ ਨਾ, ਫਿਰ ਵੀ ਮੈਂ ਮੰਨ ਰਿਹਾ।
ਨਹੀਂ, ਫਿਰ ਤੁਸੀਂ ਕਦੇ ਭੂਤ ਦੇਖਿਆ ਨਹੀਂ, ਤੁਹਾਨੂੰ ਕਦੇ ਭੂਤ ਚਿੰਬੜਿਆ ਨਹੀਂ?
ਅੱਛਾ, ਆਪਾਂ ਨੇ ਇਹਦਾ ਮਤਲਬ ਜੇ ਤੁਸੀਂ ਕਹਿ ਰਹੇ ਹੋ, ਤੁਹਾਡੇ ਕਹਿਣ ਦਾ ਮਤਲਬ ਵੀ ਜੇ ਆਪਾਂ ਨੇ ਕੁਝ ਦੇਖਿਆ ਨਹੀਂ ਤਾਂ ਉਹ ਹੈ ਹੀ ਨਹੀਂ, ਦੁਨੀਆ ਤੇ ਹੈ ਹੀ ਨਹੀਂ।
ਦੋ ਹੱਥ ਹੀ ਹੋਣਗੇ ਸਰ, ਜਾਂ ਤਾਂ ਪ੍ਰੂਫ ਕੀ ਕਰੋ ਜਿਹੜੀ ਗੱਲ ਹੈ।
ਆਪਾਂ ਨੇ ਆਪਣਾ ਪੜਦਾਦਾ ਦੇਖਿਆ, ਆਪਾਂ ਨੇ ਜਿਹੜੇ ਆਪਣੇ ਪੜਦਾਦੇ ਸੀ, ਬਜ਼ੁਰਗ ਸੀ ਜਿਹੜੇ ਦੇਖੇ ਨੇ।
ਕੁਲਦੀਪ ਜੀ, ਇਹ ਹਾਸੋਹੀਣੀਆਂ ਗੱਲਾਂ ਨੇ, ਇਹ ਆਪਾਂ ਤਰਕ ਤੇ ਲੈ ਕੇ ਆਈਏ ਗੱਲ ਨੂੰ, ਤਰਕ ਦੇ
ਯਾਰ ਇਹ ਤਰਕ ਹੈ ਨਾ, ਆਪਾਂ ਨੇ ਦੇਖੇ ਨਹੀਂ ਤਾਂ ਇਹਦਾ ਮਤਲਬ ਹੈ ਹੀ ਨਹੀਂ ਸੀ ਦੁਨੀਆ ਤੇ।
ਨਹੀਂ। ਅੱਜ ਦੇ ਸਮੇਂ ਦੇ ਵਿੱਚ ਬਹੁਤੇ ਲੋਕ ਦਾਅਵਾ ਕਰਦੇ ਨੇ ਕਿ ਸਿਵਿਆਂ ਦੇ ਵਿੱਚ ਭੂਤਾਂ ਦਾ ਵਾਸ ਹੈ, ਬਹੁਤੇ ਲੋਕ ਜਿੱਥੇ ਸੁੰਨਸਾਨ ਥਾਵਾਂ ਨੇ ਉੱਥੇ ਭੂਤਾਂ ਦਾ ਵਾਸ ਹੈ। ਕਈ ਘਟਨਾਵਾਂ ਘਰਾਂ ਦੇ ਵਿੱਚ ਵਾਪਰਦੀਆਂ ਨੇ, ਕਿਸੇ ਔਰਤ ਦੇ ਉੱਪਰ ਅਸਰ ਹੋ ਜਾਣਾ, ਕਿਸੇ ਨੇ ਓਪਰੀਆਂ ਗੱਲਾਂ ਕਰਨੀਆਂ, ਕਸਰ ਜਿਹਨੂੰ ਆਪਾਂ ਕਹਿੰਦੇ ਹਾਂ, ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਵੀ ਦੌਰ ਹੈ।
ਉਹ ਹੁੰਦੀਆਂ ਨੇ ਜੀ। ਅੱਛਾ, ਓਕੇ,
ਇਹ ਚੀਜ਼ਾਂ ਰੱਦ ਹੋ ਚੁੱਕੀਆਂ, ਇਹਨੂੰ ਰੂੜੀਵਾਦੀ ਵਿਚਾਰ ਕਹਿ ਕੇ ਭੰਡਿਆ ਜਾਂਦਾ ਹੈ, ਪਰ ਤੁਸੀਂ ਅੱਜ ਉਸ ਗੱਲ ਤੇ ਪਹਿਰਾ ਦੇ ਰਹੇ ਹੋ ਕਿ ਭੂਤ ਹੁੰਦੇ ਨੇ।
ਦੇਖੋ ਜੀ, ਉਹ ਹੁੰਦੇ ਨੇ ਜੀ, ਬਿਲਕੁਲ ਹੁੰਦੇ ਨੇ।
ਨਹੀਂ, ਕੋਈ ਉਦਾਹਰਨ ਤਾਂ ਦੱਸੋ ਨਾ।
ਜੇ ਉਦਾਹਰਨ ਤਾਂ ਦੇਖੋ ਆਪਾਂ ਜੇ ਕਿਸੇ ਵੀ ਚੀਜ਼ ਦੀ ਨਹੀਂ ਦੇ ਸਕਦੇ। ਜੇ ਤੁਸੀਂ ਕਹੋ ਵੀ ਹੁੰਦੇ ਨਹੀਂ ਤੇ ਇਹ ਚੀਜ਼ ਦਾ ਕਿਵੇਂ ਸਾਬਤ ਕਰ ਸਕਦੇ ਹੁੰਦੇ ਨੇ?
ਜੇ ਤੁਹਾਡੇ ਹਿਸਾਬ ਜੇ ਮੰਨ ਲਓ ਹੁਣ ਆਪਣੇ ਦੇਖਣ ਵਾਲੇ ਵੀ
ਜੇ ਮੈਂ ਤੁਹਾਨੂੰ ਅੱਜ ਕਹਾਂ ਵੀ ਮੱਖਣ, ਦੁੱਧ ਦੇ ਵਿੱਚ ਮੱਖਣ ਹੁੰਦਾ, ਮੈਂ ਤੁਹਾਨੂੰ ਕਹਾਂ ਮੈਨੂੰ ਕੱਢ ਕੇ ਦਿਖਾਓ ਐਦਾਂ ਹੀ,
ਉਹ ਤਾਂ ਕੱਢ ਕੇ ਦਿਖਾ ਸਕਦੇ ਹੋ ਨਾ ਆਪਾਂ, ਕਿਉਂ ਉਹ ਤਾਂ ਕੱਢ ਕੇ ਰਿੜਕ ਆਪਾਂ ਜੱਗ ਲਾ ਕੇ ਰਿੜਕ ਕੇ
ਕਿੰਨਾ ਟਾਈਮ ਲੱਗੂ ਉਹਨੂੰ ਕੱਢਣ ਦੇ? ਨਹੀਂ, ਜੇ ਮੈਂ ਤੁਹਾਨੂੰ ਕਹਾਂ ਵੀ ਹੁਣੇ ਐਂ ਕੱਢ ਕੇ ਦਿਓ ਮੈਨੂੰ ਉਹਦੇ ਵਿੱਚੋਂ,
ਤੁਹਾਨੂੰ ਸਮਾਂ ਦਿੰਨੇ ਆ ਅਸੀਂ, ਤੁਸੀਂ ਉਹ ਦਿਖਾ ਦਿਓ, ਬੋਲੋ ਕਿੰਨਾ ਟਾਈਮ ਲੈਣਾ, 10 ਦਿਨ ਲੈਣਾ, 20 ਦਿਨ।
ਅਸੀਂ ਦਿਖਾਉਂਦੇ ਨਹੀਂ ਹੈਗੇ, ਅਸੀਂ ਤੁਹਾਨੂੰ ਜੋ ਕੁਛ ਕਹਾਂਗੇ ਉਹ ਤੁਹਾਨੂੰ ਕਰਨਾ ਪਊਗਾ।
ਹਾਂ, ਦੱਸੋ।
ਦੇਖੋ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ, ਤਾਂ ਦੀ ਗੱਲ ਕਰ ਰਹੇ ਹਾਂ, ਕਿੰਨੇ ਦੀ ਆਬਾਦੀ ਆਪਣੇ ਹਿੰਦੁਸਤਾਨ ਦੀ ਹੋਊਗੀ ਨਾ?
1.25 ਲੱਖ ਕਰੋੜ ਦੀ ਨਾ ਬਿਲਕੁਲ।
ਤੁਹਾਨੂੰ ਕੀ ਲੱਗਦਾ ਜੀ ਵੀ ਕਿੰਨੇ ਪਰਸੈਂਟ ਲੋਕ ਇਹ ਚੀਜ਼ ਨੂੰ ਨਕਾਰਦੇ ਨੇ?
ਜਿਸ ਤਰੀਕੇ ਨਾਲ ਹੁਣ ਵਿਗਿਆਨ ਦਾ ਦੌਰ ਹੈ, ਇਸ ਤਰੀਕੇ ਨਾਲ ਤਾਂ ਬਹੁਤ।
ਦੇਖੋ, ਮੇਰੀ ਗੱਲ ਸੁਣੋ, ਸਕੂਲ ਦੇ ਵਿੱਚ ਬੱਚੇ ਪੜ੍ਹਦੇ ਹੁੰਦੇ ਨੇ, ਸਾਰੇ ਤਾਂ ਨਹੀਂ ਅੱਗੇ ਜਾਂਦੇ, ਉਹਨਾਂ ਚੋਂ ਸਿਰਫ ਇੱਕ ਅੱਧਾ ਹੀ ਜਾਂਦਾ, ਜਾਂਦਾ ਨਹੀਂ ਜਾਂਦਾ।
ਹੂੰ ਹੂੰ
ਜੇ ਉਹਨੂੰ ਕਹਿਣ ਵੀ ਪੜ੍ਹ ਲਿਖ ਕੇ ਕੁਝ ਨਹੀਂ ਹੁੰਦਾ, ਜਿਹੜੇ ਬਾਕੀ ਪਿੱਛੇ ਰਹਿ ਗਏ, ਜੇ ਉਹ ਕਹਿਣ ਵੀ ਪੜ੍ਹਾਈ ਨਾਲ ਕੁਝ ਨਹੀਂ ਹੁੰਦਾ, ਤਾਂ ਇਹਦਾ ਮੰਨ ਲਾਂਗੇ ਆਪਾਂ?
ਹੂੰ ਹੂੰ ਹੂੰ
ਕੁਝ ਕੁ ਗੱਲਾਂ ਕਰਮਾਂ ਨਾਲ ਵੀ ਹੁੰਦੀਆਂ ਨੇ ਨਾ, ਕੁਝ ਕੁ ਗੱਲਾਂ ਪ੍ਰਮਾਤਮਾ ਦੇ ਹੱਥ 'ਚ ਵੀ ਹੁੰਦੀਆਂ ਨੇ।
ਨਹੀਂ, ਕਰਮ ਜਿਹੜੀਆਂ ਚੀਜ਼ਾਂ ਤੁਸੀਂ ਕਰਮ ਨਾਲ ਜੋੜਦੇ ਹੋ, ਜਿਵੇਂ ਹੁਣ ਭੂਤ ਨਾਲ ਤੁਸੀਂ ਗੱਲ ਪ੍ਰੂਫ ਕੀਤੀ ਹੈ ਕਿ ਭੂਤ
ਹਾਂ, ਉਹ ਵੀ ਕਰਮਾਂ ਦੇ ਨਾਲ ਹੀ ਬੰਦੇ ਨੂੰ ਚਿੰਬੜਦੀ ਆ। ਜਦੋਂ ਤੁਹਾਡੇ ਤੇ ਕੋਈ ਆਫਤ ਆਉਣੀ ਆ ਨਾ, ਕੋਈ ਤੁਹਾਡੇ ਕਰਮ ਕੀਤੇ ਨੇ ਇਹ ਜੇ ਲੋ, ਮੈਂ ਕਹਿੰਦਾ ਮੈਂ ਰਾਤ ਨੂੰ 1:30 1:30 2-2 ਵਜੇ ਲੰਘਿਆ, ਮੈਨੂੰ ਕੋਈ ਭੂਤ ਨਹੀਂ ਟੱਕਰਿਆ, ਪਰ ਮੈਂ ਇਸ ਚੀਜ਼ ਨੂੰ ਮੰਨਦਾ।
ਨਹੀਂ, ਫਿਰ ਤੁਸੀਂ ਤਾਂ ਇਸ ਚੀਜ਼ ਦਾ ਦਾਅਵਾ ਕਰ ਰਹੇ ਹੋ ਕਿ ਭੂਤ ਹੁੰਦੇ ਨੇ, ਫਿਰ ਤੁਸੀਂ ਜੇ ਤੁਸੀਂ ਦੇਖਿਆ ਨਹੀਂ ਕਿਤੇ, ਤੁਸੀਂ ਪਰ ਤੁਸੀਂ ਇਸ ਗੱਲ ਤੇ ਪੱਕੇ ਕਿਵੇਂ ਹੋ ਗਏ ਕਿ ਭੂਤ ਹੁੰਦਾ?
ਹਾਂ, ਦੇਖੋ ਜੀ, ਹੁਣ ਮੈਂ ਲੋਕਾਂ ਦੇ ਮਗਰ ਲੱਗ ਕੇ ਥੋੜ੍ਹਾ ਕਹਿਣਾ ਵੀ ਨਹੀਂ ਹੁੰਦੇ।
ਨਹੀਂ, ਫਿਰ ਤੁਸੀਂ ਕਿਹਦੇ ਮਗਰ ਲੱਗ ਕੇ ਕਹਿ ਰਹੇ ਵੀ ਹੁੰਦੇ ਨੇ?
ਮੈਂ ਤਾਂ ਜੋ ਦਿਸ ਰਹੀ ਆ, ਜੋ ਮੈਨੂੰ ਪਿਛਲਾ ਟਾਈਮ ਆਪਾਂ ਦੇਖੀਏ ਉਹਦੇ ਹਿਸਾਬ ਮੁਤਾਬਿਕ ਤੁਸੀਂ ਮੈਨੂੰ ਦੇਖੋ, ਮੇਰੀ ਗੱਲ ਸੁਣੋ, ਹਰ ਇੱਕ ਬੰਦਾ ਆਪਣੇ ਆਪਣੇ ਧਰਮ ਨੂੰ ਮੰਨਦਾ, ਕਿਉਂ ਮੰਨ ਰਹੇ ਹੋ?
ਪਿਛਲੇ ਟਾਈਮ ਉਹ ਤਾਂ ਇੱਕ ਸਾਡਾ ਪਿਛੋਕੜ ਹੈ, ਸਾਡਾ ਪਿੱਛੇ ਤੋਂ ਚੱਲਦਾ ਆ ਰਿਹਾ ਸੀ, ਉਸੇ ਤਰੀਕੇ ਨਾਲ ਰੋਹ ਰੀਤਾਂ ਅੱਗੇ ਲੈ ਕੇ ਜਾ ਰਹੇ ਹਾਂ।
ਨਹੀਂ ਲੈ ਕੇ ਅੱਗੇ ਜਾ ਰਹੇ ਨਾ।
ਹੂੰ
ਤੁਹਾਡੇ ਨਾਮ ਦੇ ਸਰਨੇਮ ਕੀ ਲੱਗਦਾ ਹੁਣ?
ਰਾਮ ਲੱਗਦਾ।
ਰਾਮ ਲੱਗਦਾ।
ਹੂੰ
ਤੁਹਾਨੂੰ ਕੀ ਪਤਾ ਤੁਹਾਡੇ ਨਾਮ ਦੇ ਰਾਮ ਰਾਮ ਲੱਗਦਾ
ਉਹ ਤਾਂ ਇੱਕ ਪਰਿਵਾਰ ਨੇ ਦਿੱਤਾ ਹੋਇਆ ਨਾਮ ਹੈ।
ਦਿੱਤਾ ਨਾ।
ਹਾਂ
ਤਾਂ ਜੇ ਪਰਿਵਾਰ ਤੁਹਾਨੂੰ ਕਹਿ ਰਿਹਾ ਤਾਂ ਕੋਈ ਸੱਚ ਕਹਿ ਰਿਹਾ। ਜੀ ਹੁਣ ਸਾਨੂੰ ਪਰਿਵਾਰ ਨੇ ਕੋਈ ਦੱਸਿਆ, ਪਿਛਲੀਆਂ ਗੱਲਾਂ ਉਹਨਾਂ ਨੇ ਵਡੇਰਿਆਂ ਤੋਂ ਸੁਣੀਆਂ ਤਾਂ ਸਾਨੂੰ ਕੁਝ ਕਹਿ ਰਿਹਾ ਨਾ, ਤਾਂ ਇਹਦਾ ਮਤਲਬ ਉਹਨਾਂ ਨੇ ਦੇਖੀਆਂ ਨੇ ਜਾਂ ਗੱਲਾਂ ਹੋਈਆਂ ਨੇ।
ਸਰ, ਸਮੇਂ ਨਾਲ ਨਾ ਤਰਕ ਤੇ ਜਦੋਂ ਤਰਕ ਦੀ ਕਸਵੱਟੀ ਦੇ ਉੱਪਰ ਲਾ ਕੇ ਵਿਚਾਰਾਂ ਨੂੰ।
ਦੇਖੋ, ਪਰਮਾਤਮਾ ਦਾ ਨਾਮ ਪਹਿਲਾਂ ਵੀ ਹੈਗਾ ਸੀ, ਅੱਜ ਵੀ ਹੈਗਾ।
ਹੂੰ ਹੂੰ
ਫਿਰ ਅੱਜ ਆਪਾਂ ਨੇ ਤਰਕ ਦੇ ਹਿਸਾਬ ਨਾਲ ਜੇ ਆਪਾਂ ਸੋਚੀਏ, ਜ਼ਮਾਨੇ ਦੇ ਹਿਸਾਬ ਨਾਲ ਦੇਖੀਏ, ਪਰਮਾਤਮਾ ਦਾ ਨਾਮ ਕਿਉਂ ਨਹੀਂ ਲੈਣਾ ਛੱਡਦੇ?
ਨਹੀਂ, ਬਹੁਤੇ ਲੋਕ ਲੈਂਦੇ ਨਹੀਂ, ਨਾਸਤਿਕ ਕਹਾਉਂਦੇ ਨੇ ਆਪਣੇ।
ਫਿਰ ਉਹ ਬਹੁਤੇ ਲੋਕ ਤਾਂ ਮਤਲਬ ਕੁਝ ਕੁ ਪਰਸੈਂਟ ਨੇ ਨਾ।
ਹੂੰ
ਹੁਣ ਆਪਾਂ ਜੇ ਕਈ ਲੋਕ ਦਾਰੂਆਂ ਪੀਂਦੇ ਨੇ, ਸ਼ਰਾਬਾਂ ਪੀਂਦੇ ਨੇ, ਕੁਝ ਕੁ ਪਰਸੈਂਟ ਨੇ ਨਾ।
ਹੂੰ
ਤਾਂ ਹੁਣ ਆਪਾਂ ਕੁਝ ਕੁ ਪਰਸੈਂਟ ਦੇ ਮਗਰ ਲੱਗ ਕੇ ਸ਼ਰਾਬਾਂ ਕਬਾਬਾਂ ਨਹੀਂ ਨਾ ਪੀ ਸਕਦੇ।
ਨਹੀਂ, ਜੇ ਹੁਣ ਆਪਾਂ ਨਿਚੋੜ ਇਸ ਗੱਲਬਾਤ ਦਾ ਕੱਢਣ ਦਾ ਯਤਨ ਕਰੀਏ, ਕਿਹੜੀ ਘਟਨਾ ਨੇ ਤੁਹਾਨੂੰ ਇਸ ਗੱਲ ਦੇ ਉੱਪਰ ਪੱਕਾ ਕਰ ਦਿੱਤਾ ਕਿ ਭੂਤ ਪ੍ਰੇਤ ਹੁੰਦੇ ਨੇ? ਪਹਿਲੀ ਗੱਲ ਤਾਂ ਤੁਸੀਂ ਇਸ ਦੇ ਹਾਂ ਪੱਖੀ ਹੋ ਇਸ ਵਿਚਾਰ ਦੇ ਕਿ ਨਾ ਪੱਖੀ?
ਦੇਖ, ਮੈਂ ਇਸ ਗੱਲ ਦੇ ਹਾਂ ਪੱਖੀ ਹਾਂ, ਪਰ ਜੇ ਮੈਂ ਕਹਾਂ ਮੈਂ ਦਿਖਾ ਸਕਦਾ, ਦਿਖਾ ਕੋਈ ਨਹੀਂ ਸਕਦਾ, ਮਹਿਸੂਸ ਕਰ ਸਕਦਾ।
ਹੂੰ ਹੂੰ ਹੂੰ
ਆਪਾਂ ਨੂੰ ਹਵਾ ਦਿਖਦੀ ਨਹੀਂ ਕਿ ਹਵਾ ਹੁੰਦੀ ਨਹੀਂ, ਹੁੰਦੀ ਹੈ ਨਾ।
ਹੂੰ ਹੂੰ ਬਿਲਕੁਲ ਹੁੰਦੀ ਹੈ।
ਪਰ ਮੈਨੂੰ ਕੋਈ ਹਵਾ, ਜਿਹੜਾ ਬੰਦਾ ਕਹਿੰਦਾ ਵੀ ਭੂਤ ਪ੍ਰੇਤ ਨਹੀਂ ਹੁੰਦੇ, ਦਿਖਦੇ ਨਹੀਂ ਤਾਂ ਹੁੰਦੇ ਨਹੀਂ, ਕੋਈ ਮੈਨੂੰ ਤਰਕਸ਼ੀਲ ਵਾਲਾ ਕੋਈ ਬੰਦਾ ਮੈਨੂੰ ਸਾਇੰਸ ਵਾਲਾ ਹਵਾ ਦਿਖਾ ਦੇ, ਜਦ ਕਿ ਹਵਾ ਦਾ ਉਹ ਦਾਅਵਾ ਕਰਦੇ ਨੇ ਵੀ ਹੁੰਦੀ ਆ।
ਨਹੀਂ
ਮੈਨੂੰ ਹਵਾ ਦਿਖਾ ਦੇਵੇ, ਮੈਂ ਕਹਿੰਦਾ ਵੀ ਹਵਾ ਹੁੰਦੀ ਨਹੀਂ, ਮੈਂ ਕਹਿੰਦਾ ਵੀ ਹਵਾ ਹੁੰਦੀ ਨਹੀਂ, ਬਿਲਕੁਲ ਨਹੀਂ ਹੁੰਦੀ ਹਵਾ, ਤਾਂ ਮੈਨੂੰ ਦਿਖਾ ਕੇ ਦਿਖਾਵੇ ਕੋਈ ਹਵਾ ਵੀ ਆ ਤੇ।
ਨਹੀਂ, ਫਿਰ ਜੇ ਤੁਸੀਂ ਮਤਲਬ ਨਹੀਂ, ਬਹੁਤ ਸਾਰੇ ਮਸਲੇ, ਇੱਕ ਪੰਜਾਬ ਦੇ ਵਿੱਚ ਤਰਕਸ਼ੀਲ ਦਾ ਵੱਡਾ ਇਤਿਹਾਸ ਹੈ, ਵੱਡਾ ਸੰਗਠਨ ਹੈ, ਵੱਡੇ ਪ੍ਰੋਗਰਾਮ ਉਹਨਾਂ ਵੱਲੋਂ ਕੀਤੇ ਜਾਂਦੇ ਨੇ।
ਦੇਖੋ ਜੀ, ਤਰਕਸ਼ੀਲ ਵਾਲੇ ਨੇ ਜਿਹੜੇ ਤਰਕ, ਆਪਾਂ ਅੰਗਰੇਜ਼ਾਂ ਦੇ ਸ਼ੋਅ ਦੇਖਦੇ, ਉਹਦੇ ਵਿੱਚ ਕੋਈ ਬੰਦਾ ਘੋੜਾ ਬਣ ਜਾਂਦਾ, ਕੋਈ ਬੰਦਾ ਇੱਥੋਂ ਉੱਡਦਾ, ਉਹ ਕਿਤੇ ਹੋਰ ਨਿਕਲ ਜਾਂਦਾ। ਕੀ ਇਹ ਚੀਜ਼ਾਂ ਤਰਕਸ਼ੀਲ ਵਾਲੇ ਕਰਕੇ ਦਿਖਾ ਸਕਦੇ ਨੇ, ਆਪਾਂ ਨੂੰ ਪ੍ਰੂਫ ਕਰ ਸਕਦੇ ਨੇ ਵੀ ਜੋ ਇਹ ਬੰਦਾ ਕਰ ਰਿਹਾ ਇਹ ਸਿਰਫ ਹੱਥ ਦੀ ਸਫਾਈ ਆ?
ਹੱਥ ਦੀ ਸਫਾਈ ਹੀ ਹੈ, ਉਹ ਤਾਂ ਪ੍ਰੂਵ ਕਰਕੇ ਦਿਖਾਉਂਦੇ ਨੇ।
ਉਹ ਸਿਰਫ ਦੋ ਚਾਰ ਚੀਜ਼, ਉਹ ਸਿਰਫ ਦੋ ਚਾਰ ਚੀਜ਼ਾਂ ਹੀ ਦਿਖਾਉਂਦੇ ਨੇ ਪ੍ਰੂਫ ਕਰਕੇ। ਕਿਸੇ ਦਾ ਗਲ ਵੱਢਿਆ ਉਹ ਦਿਖਾਉਣਾ ਆਪਾਂ ਨੂੰ ਤਰਕਸ਼ੀਲ ਵਾਲੇ ਵੀ ਲਓ ਮੈਂ ਆਪਦਾ ਗਲ ਵੱਢ ਕੇ ਦਿਖਾਤਾ, ਇਹ ਸਿਰਫ ਹੱਥ ਦੀ ਸਫਾਈ ਆ।
ਜਾਂ ਆਪਣਾ ਸਰੀਰ ਵਿੱਚੋਂ ਕੱਟ ਕੇ ਦਿਖਾਉਣ ਵੀ ਲਓ ਜੀ ਇਹ ਸਿਰਫ ਹੱਥ ਦੀ ਸਫਾਈ ਆ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਜਿਹੜੇ, ਹਾਂ,
ਇਹ ਜਾਦੂ ਆ ਨਾ ਜੋ, ਇਹਦੇ ਲਈ ਵੀ ਜੇ ਆਪਾਂ ਕਹੀਏ ਆਪਾਂ ਨੂੰ ਦੇਖੋ ਜਾਦੂ ਆਪਾਂ ਨੂੰ ਪਤਾ ਨਹੀਂ, ਬੇਸ਼ੱਕ ਆਪਾਂ ਕਹਿੰਦੇ ਹੱਥ ਦੀ ਸਫਾਈ, ਤੁਸੀਂ ਮੈਨੂੰ ਹੱਥ ਦੀ ਸਫਾਈ ਕਰਕੇ ਦਿਖਾ ਦੋਗੇ?
ਨਹੀਂ, ਜਿਹੜੇ ਲੋਕ ਮਾਹਰ ਨੇ ਉਹੀ ਕਰਨਗੇ ਨਾ।
ਬਸ ਹਰ ਇੱਕ ਚੀਜ਼ ਦਾ ਮਾਹਿਰ ਹੁੰਦਾ ਨਾ, ਜੋ ਬੰਦਾ ਭੂਤ ਪ੍ਰੇਤਾਂ ਦਾ ਮਾਹਿਰ ਆ ਨਾ, ਉਹੀ ਤਾਂ ਦੇਖ ਸਕਦਾ ਨਾ ਉਹਨਾਂ ਨੂੰ।
ਜੇ ਹੁਣ ਤੁਸੀਂ ਜਾਦੂ ਕਲਾ ਦੀ ਗੱਲ ਕਰਦੇ ਹੋ, ਉੱਥੇ ਤਾਂ ਕਾਗਜ਼ਾਂ ਦੇ ਰੁਪਏ ਬਣਾ ਦਿੱਤੇ ਜਾਂਦੇ ਨੇ, ਫਿਰ ਉਹ ਆਪ ਕਿਉਂ ਨਹੀਂ ਬਣਾ ਕੇ ਰੱਖਦੇ?
ਜੇ ਮੈਂ ਬਣਾਏ ਜਾਂਦੇ ਨਾ, ਬਣਾਏ ਜਾਂਦੇ ਨਾ, ਤੂੰ ਤੇ ਮੈਂ ਤਾਂ ਨਹੀਂ ਬਣਾ ਸਕਦਾ ਨਾ ਉਹ ਚੀਜ਼, ਉਹ ਤਾਂ ਕੋਈ ਮਾਹਿਰ ਹੀ ਕਰ ਸਕਦਾ ਨਾ।
ਹੂੰ ਹੂੰ ਨਹੀਂ, ਫਿਰ ਉਹ ਲੋਕ,
ਉਹਦੇ ਲਈ ਇੱਕ ਮਿੰਟ, ਉਹਦੇ ਲਈ ਤਾਂ ਬੰਦਾ ਕੁਛ ਨਾ ਕੁਛ ਕਰਦਾ ਨਾ, ਮਿਹਨਤ ਕਰਦਾ ਨਾ,
ਫਿਰ ਉਹਦੇ ਜਿਹੜੇ ਲੋਕ ਉਸ ਜਾਦੂ ਦਾ ਖੇਡ ਦਿਖਾਉਂਦੇ ਨੇ, ਫਿਰ ਉਹ ਆਪਣੇ ਲਈ ਕਿਉਂ ਨਹੀਂ ਬਣਾ ਲੈਂਦੇ ਨੇ? ਉਹ ਕਿਉਂ ਸ਼ੋਅ ਕਰ ਕਰਕੇ ਮੰਗਦੇ ਫਿਰਦੇ ਨੇ?
ਕਿਉਂਕਿ ਇਹ ਵੀ ਦੇਖੋ, ਇਹ ਵੀ ਇੱਕ ਚੀਜ਼ ਹੁੰਦੀ ਹੈਗੀ, ਦੀਵੇ ਥੱਲੇ ਹਨੇਰਾ ਹੁੰਦਾ ਹਮੇਸ਼ਾ, ਤੁਸੀਂ ਜਾਣਦੇ ਹੋ।
ਹੂੰ ਹੂੰ
ਤੇ ਜੇ ਆਪਾਂ ਕਹੀਏ ਵੀ ਦੀਵਾ ਦੂਜਿਆਂ ਨੂੰ ਚਾਨਣਾ ਕਰਦਾ, ਉਹਦੇ ਥੱਲੇ ਤਾਂ ਉਹਨੇ ਹਨੇਰਾ ਕਰਿਆ ਪਿਆ, ਇਹਦਾ ਮਤਲਬ ਦੀਵਾ ਝੂਠ ਥੋੜੂ ਆ ਵੀ ਦੀਵਾ ਹੈ ਹੀ ਨਹੀਂ ਦੁਨੀਆ ਤੇ।
ਨਹੀਂ,
ਤਾਂ ਜੋ ਦੇਖੋ ਇਹ ਚੀਜ਼ਾਂ ਦੇ ਨਿਯਮ ਹੁੰਦੇ ਨੇ ਨਾ, ਜੇ ਆਪਾਂ ਕੋਈ ਮਤਲਬ ਕੋਈ ਧਾਰਮਿਕ ਜਗ੍ਹਾ ਤੇ ਜਾਈਏ, ਉਹਨਾਂ ਦੇ ਵੀ ਨਿਯਮ ਹੁੰਦੇ ਨੇ, ਬੁਰੀਆਂ ਸ਼ਕਤੀਆਂ ਦੇ ਵੀ ਨਿਯਮ ਨੇ।
ਹੂੰ ਹੂੰ
ਹਾਂ, ਇੱਕ ਗੱਲ ਮੈਂ ਮੰਨਦਾ, ਦੇਖੋ ਜਿਹੜੇ ਸਿਆਣੇ ਨੇ, ਸਿਆਣਿਆਂ ਕੋਲੇ ਜਦੋਂ ਬੰਦਾ ਜਾਂਦਾ ਗਾ, ਉਹਨਾਂ ਸਿਆਣਿਆਂ ਕੋਲੇ ਕੀ ਹੁੰਦਾ ਗਾ, ਉਹ ਇੱਕ ਮਿੰਟ ਚਲੋ ਤੁਸੀਂ ਉਹ ਬੰਦਾ ਦੱਸ ਦੂਗਾ ਜਿਹੜਾ ਆਪਾਂ ਜਿਹਨੂੰ ਆਪਾਂ ਸਿਆਣਾ ਕਹਿੰਦੇ ਹਾਂ।
ਹੂੰ
ਤੁਸੀਂ ਨੀ ਮੈਨੂੰ ਦੱਸ ਸਕਦੇ ਮੈਂ ਕੀ ਖਾ ਕੇ ਆਇਆ, ਕੀ ਕਰਕੇ ਆਇਆ, ਉਹ ਦੱਸ ਦੂ, ਕੀ ਦੱਸ ਦੂਗਾ ਉਹ।
ਨਹੀਂ, ਅੱਜ ਦੇ ਸਮੇਂ ਦੇ ਵਿੱਚ ਵੀ ਇਹ ਜਿਹੜੇ ਤੁਸੀਂ ਗੱਲਾਂ ਕਰਦੇ ਹੋ, ਜਿਹਨੂੰ ਕਹਿੰਦੇ ਆ ਵੀ ਫਲਾਨਾ ਪੀਰ ਆਉਣਾ, ਫਲਾਨੀ ਮਾਤਾ ਆਉਣੀ, ਇਹ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਤੇ ਲੋਕ ਆਪਣਾ ਜਿਹੜਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਉਹਨਾਂ ਦਾ ਸਮਾਧਾਨ ਕਰਾਉਣ ਪਹੁੰਚਦੇ ਨੇ।
ਦੇਖੋ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦੇ ਪੀਰ ਆਉਂਦੇ ਨੇ ਜਾਂ ਉਹਨਾਂ ਦੇ ਸਿਰ ਜੋ ਕਹਿੰਦਾ ਮਾਈ ਆਉਂਦੀ ਆ, ਮਾਈ ਆਉਂਦੀ ਆ। ਦੇਖੋ ਮਾਈਆਂ ਦੇ ਵੀ ਕਈ ਰੂਪ ਹੁੰਦੇ ਨੇ। ਜੇ ਆਪਾਂ ਕਹੀਏ ਕੱਲ ਜਿਹੜਾ ਅਗਲਾ ਕਹਿੰਦਾ ਕਾਲੀ ਮਾਤਾ, ਕਾਲੀ ਮਾਤਾ ਸਵੈਮ ਨਹੀਂ ਆਉਂਦੀ, ਸਿੱਧੀ ਨਹੀਂ ਆਉਂਦੀ।
ਹੂੰ
ਇਹਨਾਂ ਦੇ ਅੱਗੇ ਵੀ ਜਿਵੇਂ ਆਪਣੇ ਪ੍ਰਧਾਨ ਮੰਤਰੀ ਹੋ ਗਿਆ, ਉਹਨਾਂ ਦੇ ਅੱਗੇ ਕਿੰਨੇ ਮੰਤਰੀ ਨੇ?
ਹੂੰ ਇਹ ਤਾਂ ਗੱਲਾਂ ਹਾਸੋਹੀਣੀਆਂ ਨੇ, ਲੋਕ ਹੱਸਣਗੇ ਸੁਣਨ ਵਾਲੇ ਆਪ।
ਇਹ ਚਲੋ ਕੋਈ ਗੱਲ ਨਹੀਂ ਜੀ, ਇਹਨਾਂ ਦੇ ਸਮਝ ਇਹਨਾਂ ਦਾ ਘੱਟੋ ਘੱਟ ਹੱਸ ਹੀ ਲੈਣਗੇ।
ਹੂੰ
ਪ੍ਰਧਾਨ ਮੰਤਰੀ ਦੇ ਅੱਗੇ ਕਿੰਨੇ ਮੰਤਰੀ ਨੇਗੇ, ਐਮਸੀ ਤੱਕ ਆ ਗਏ।
ਹੂੰ ਹੂੰ
ਹੁਣ ਜੇ ਆਪਾਂ ਕਹੀਏ ਵੀ ਉੱਥੋਂ ਆਰਡਰ ਦਿੱਤਾ ਪ੍ਰਧਾਨ ਮੰਤਰੀ ਨੇ ਤੇ ਕੰਮ ਆਪਣਾ ਐਮਸੀ ਨੇ ਕਰਤਾ, ਤਾਂ ਮਤਲਬ ਪ੍ਰਧਾਨ ਮੰਤਰੀ ਥੋੜ੍ਹਾ ਕਰ ਗਿਆ। ਜੇ ਉੱਪਰੋਂ ਉੱਪਰ ਤੁਸੀਂ ਕੀ ਲੱਗਦਾ ਪ੍ਰਮਾਤਮਾ ਹੈਗਾ ਨਾ, ਇਸ ਚੀਜ਼ ਨੂੰ ਮੰਨਦੇ ਹੋ ਜਾਂ ਇਸ ਚੀਜ਼ ਨੂੰ ਵੀ ਨਹੀਂ ਮੰਨਦੇ ਪ੍ਰਮਾਤਮਾ ਨੂੰ?
ਹੂੰ ਬਿਲਕੁਲ ਮੰਨਦੇ ਮੰਨਦੇ।
ਹੈ ਮੰਨਦੇ ਹੋ?
ਹੂੰ
ਪ੍ਰਮਾਤਮਾ ਹੈਗਾ ਨਾ। ਜੇ ਚੰਗਾ ਇਨਸਾਨ ਆ ਤਾਂ ਆਪਾਂ ਨੂੰ ਇੱਥੇ ਮਾੜੇ ਇਨਸਾਨ ਵੀ ਮਿਲਦੇ ਨੇ।
ਹੂੰ
ਜੇ ਆਪਾਂ ਕਹੀਏ ਵੀ ਜੇ ਕੋਈ ਚੰਗਾ, ਮੈਂ ਚੰਗਾ ਲਾ ਲਓ, ਮੈਂ ਮਾੜਾ ਲਾ ਲਓ, ਜੇ ਕਹਾਂ ਮੈਂ ਮਾੜਾ ਗਾ, ਮੈਨੂੰ ਸਾਰੇ ਮਾੜੇ ਦਿਸ ਰਹੇ ਨੇ, ਮੈਂ ਕਹਾਂ ਮੈਨੂੰ ਚੰਗਾ ਦਿਖਿਆ, ਚੰਗਾ ਤਾਂ ਮੈਨੂੰ ਦਿਸਣਾ ਇੱਕ ਕਹਿੰਦਾ ਖੁਦ ਮਾੜਾ, ਹਨਾ। ਤਾਂ ਇਸੇ ਤਰ੍ਹਾਂ ਇਹਨਾਂ ਦੇ ਅੱਗੇ ਵੀ ਕੁਝ ਸ਼ਕਤੀਆਂ ਹੁੰਦੀਆਂ ਨੇ, ਜਿਹੜੇ ਕੁਝ ਸਿਆਣੇ ਹੁੰਦੇ ਨੇ, ਜਿਹਨੇ ਅਗਲਾ ਕਹਿੰਦਾ ਨੇ ਮਹੀਨਾ ਸੇਵਾ ਕਰੀ ਨੇ ਸਿਆਣਪ ਲੱਗਿਆ ਕਰਨ, ਉਹਨਾਂ ਕੋਲੇ ਕੁਝ ਨਹੀਂ ਹੁੰਦਾ। ਉਹਨਾਂ ਕੋਲੇ ਕੀ ਹੁੰਦਾ, ਸਿਰਫ ਇੱਕ ਭੂਤ ਪ੍ਰੇਤ ਹੁੰਦੇ ਨੇ ਜਿਹੜੇ ਕਿ ਆਪਾਂ ਨੂੰ ਉਂਜੀ ਚਿੰਬੜ, ਉਹਨਾਂ ਦੇ ਦੇਖੋ ਪੂਜਾ ਵੀ ਕਰਨ ਦੀ ਲੋੜ ਨਹੀਂ ਹੁੰਦੀ। ਉਹ ਤਾਂ ਜੇ ਚੁਰਾਹੇ ਤੋਂ ਲੰਘ ਗਿਆ ਬੰਦਾ ਤਾਂ ਚਿੰਬੜ ਜਾਂਦਾ, ਬਿਨਾਂ ਪੂਜਾ ਕੀਤੀ ਚਿੰਬੜ ਗਿਆ।
ਹੂੰ ਹੂੰ
ਹੁਣ ਜੇ ਆਪਾਂ ਉਹਨਾਂ ਦੀ 10 ਦਿਨ ਪੂਜਾ ਕਰਾਂਗੇ ਜਾਂ ਮਤਲਬ ਉਹਨਾਂ ਨੂੰ ਸਿੱਧ ਕਰਾਂਗੇ, ਕਹਿਣ ਦਾ ਮਤਲਬ ਉਹਨਾਂ ਨੂੰ ਆਪਣੇ ਵੱਸ 'ਚ ਕਰਾਂਗੇ, ਤਾਂ ਉਹਨੇ ਜਿਹੜਾ ਬੰਦਾ ਉਹੀ ਚਿੰਬੜਦਾ ਫਿਰਦਾ ਉਹਨੂੰ 10 ਦਿਨ ਨਾਮ ਲੈਣ ਨਾਲ ਤਾਂ ਉਹਨੇ ਆਉਣਾ ਹੀ ਆਉਣਾ, ਹਨਾ।
ਹੂੰ
ਤਾਂ ਉਹਨਾਂ ਨੂੰ ਸਿੱਧ ਕਰ ਲੈਂਦੇ ਨੇ ਉਹ ਚੀਜ਼ਾਂ ਨੂੰ। ਸਿੱਧ ਕਰਨ ਤੋਂ ਬਾਅਦ ਉਹ ਚੀਜ਼ਾਂ ਤੋਂ ਕੰਮ ਕਰਾਉਂਦੇ ਨੇ।
ਜੇ ਤਾਂ ਮਤਲਬ ਕਰਾ ਰਹੇ ਨੇ ਚੰਗੇ ਕੰਮ, ਕਿਸੇ ਦਾ ਚੰਗਾ ਕੰਮ ਕਰਦਾ ਵੀ ਤੇਰਾ ਭਈ ਆਹ ਦੇਵੀ ਦੇਵਤੇ ਨੂੰ ਮੰਨ ਤੇਰਾ ਜਾਂ ਆਹ ਇਹਨਾਂ ਚੀਜ਼ਾਂ ਦੇ ਵਿੱਚ ਤਾਂ ਕੰਮ ਸਹੀ ਆ, ਨਹੀਂ ਉਹ ਬੰਦੇ ਉੱਪਰ ਵੀ ਚੜ ਜਾਂਦੇ ਨੇ ਦਿਨਾਂ ਦੇ ਵਿੱਚ, ਤੇ ਉਵੇਂ ਦਿਨਾਂ ਦੇ ਵਿੱਚ ਮੂਧੇ ਉਹ ਵੀ ਡਿੱਗਦੇ ਦੇਖੇ ਨੇ ਮੈਂ ਬੰਦੇ।
ਨਹੀਂ ਦੋਸਤੋ, ਤਰਕ ਦੀ ਜਿਹੜੀ ਗੱਲ ਸੀ ਅਸੀਂ ਇਸ ਕਰਕੇ ਕਰਨ ਦਾ ਯਤਨ ਕੀਤਾ ਕਿ ਇਹਨਾਂ ਨੇ ਜਿਵੇਂ ਹੁਣ ਸਾਇੰਸ ਦਾ ਯੁੱਗ ਹੈ, ਆਪਾਂ ਜਾਣਦੇ ਹਾਂ ਬਹੁਤੇ ਲੋਕ, ਪੜ੍ਹੇ ਲਿਖੇ ਲੋਕ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਇਹ ਗੱਲ ਨੂੰ ਨਹੀਂ ਮੰਨਦੇ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਭੂਤ ਪ੍ਰੇਤ ਹੁੰਦੇ ਨੇ।
ਹਾਂ,
ਤੁਹਾਡੀ ਕੀ ਸੋਚਣੀ ਹੈ, ਤੁਸੀਂ ਇਸ ਵਿਸ਼ੇ ਬਾਰੇ, ਇਸ ਗੱਲਬਾਤ ਬਾਰੇ ਕੀ ਸੋਚਦੇ ਹੋ ਵੀ ਭੂਤ ਹੁੰਦਾ?
ਮੈਂ ਤਾਂ ਇੱਕ ਗੱਲ ਜਾਣਦਾ ਜੀ, ਜਿਹੜਾ ਬੰਦਾ ਕਹਿੰਦਾ ਵੀ ਭੂਤ ਪ੍ਰੇਤ ਨਹੀਂ ਹੁੰਦੇ, ਪਹਿਲੀ ਗੱਲ ਮੈਂ ਤੁਹਾਨੂੰ ਸ਼ੁਰੂ ਤੋਂ ਕਹਿ ਦਿੱਤੀ, ਬੰਦਾ ਕਹਿੰਦਾ ਤਾਂ ਹੈਗਾ ਮੈਂ ਮੰਨਦਾ ਨਹੀਂ ਕਿਸੇ ਚੀਜ਼ ਨੂੰ, ਪਰ ਮੰਨਦੇ ਸਾਰੇ ਕਿ ਆਪਣੇ ਬੱਚੇ ਨੂੰ ਉਹ ਸਿਰਫ 10 ਸਾਲ ਤੋਂ ਨੀਵੇਂ ਜਾਂ ਮਤਲਬ 17 18 20 ਸਾਲ ਤੋਂ ਥੱਲੇ ਵਾਲੇ ਬੱਚੇ ਨੂੰ ਕਿ ਰਾਤ ਨੂੰ 12 1 ਵਜੇ ਉਹ ਆਪਣੇ ਇਕੱਲੇ ਬੱਚੇ ਨੂੰ ਕਬਰਸਤਾਨ ਭੇਜ ਸਕਦਾ ਸ਼ਮਸ਼ਾਨ ਘਾਟ ਦੇ ਵਿੱਚ, ਕਿਉਂਕਿ ਉੱਥੇ ਕੁਝ ਨਹੀਂ ਹੁੰਦਾ। ਉਹ ਭੂਤ ਪ੍ਰੇਤ ਨਹੀਂ ਮੰਨਦੇ, ਨਾ ਹੀ ਭੂਤ ਪ੍ਰੇਤ ਤੁਸੀਂ ਕਹਿੰਦੇ ਹੁੰਦੇ ਨੇ। ਇਹ ਲੋਕ ਕਹਿੰਦੇ ਨੇ ਵੀ ਭੂਤ ਪ੍ਰੇਤ ਨਹੀਂ, ਕਿ ਇਹ ਉੱਥੇ ਭੇਜ ਸਕਦੇ ਨੇ?
ਨਹੀਂ ਬੱਚੇ ਨਹੀਂ, ਬੱਚੇ ਤੇ ਇੰਡੀਵਿਜੂਅਲ ਗੱਲ ਲੈ ਕੇ ਕਿਉਂ ਹੋਈ? ਬੰਦਾ ਆਪ ਜਾਵੇ, ਜਿਹੜਾ ਬੰਦਾ ਕਹਿੰਦਾ ਉਹ ਆਪ ਜਾਵੇ।
ਨਹੀਂ ਨਹੀਂ, ਫਿਰ ਉਹ ਆਪ ਜਾਵੇ ਨਾ।
ਹਾਂ, ਆਪ ਵਗ ਜੇ ਕੋਈ ਗੱਲ
ਮੈਂ ਕਹਿ ਰਿਹਾ ਵੀ ਭੂਤ ਪ੍ਰੇਤ ਹੁੰਦੇ ਨੇ, ਜਦ ਕਿ ਮੈਂ ਫਿਰ ਵੀ ਵਗ ਜਾਊਂਗਾ ਕਬਰਸਤਾਨ ਦੇ ਵਿੱਚ।
ਨਹੀਂ। ਮੈਂ ਕਹਿ ਰਿਹਾ ਹੁੰਦੇ ਨਹੀਂ, ਮੈਂ ਜਾਣ ਨੂੰ ਤਿਆਰ ਹਾਂ 12-1 ਵਜੇ।
ਤੁਸੀਂ ਮੰਦਿਰ ਦੇ ਵਿੱਚ ਬੱਚੇ ਨੂੰ ਭੇਜ ਦੋਗੇ ਰਾਤ ਨੂੰ, ਤੁਸੀਂ ਮੰਦਿਰ ਦੇ ਵਿੱਚ ਰਾਤ ਨੂੰ ਭੇਜ ਦੋਗੇ, ਪਰ ਕਬਰਿਸਤਾਨ ਨਹੀਂ ਭੇਜਦੇ।
ਉਹ ਇੱਕ ਮਾਨਸਿਕ ਤੌਰ ਤੇ ਇੱਕ ਦਬਾਅ ਹੈ।
ਨਹੀਂ ਨਹੀਂ, ਮਾਨਸਿਕ ਨਹੀਂ। ਤੁਸੀਂ ਦੇਖੋ ਇੱਕ ਚੀਜ਼ ਬੋਲੋ, ਇੱਕ ਚੀਜ਼ ਦੇਖੋ, ਜਿਵੇਂ ਹੁਣ ਤੁਸੀਂ ਕਹੋ ਨਾ ਮੰਨਦੇ ਅਸੀਂ ਵੀ ਇਹ ਚੀਜ਼ਾਂ ਨੂੰ ਇਗਨੋਰ ਕਰਦੇ ਹਾਂ ਵੀ ਨਹੀਂ ਮੰਨਦੇ, ਅਗਰ ਤੁਸੀਂ ਇਗਨੋਰ ਕਰਦੇ ਹੋ ਤਾਂ ਉੱਥੇ ਕੋਈ ਆਪਣਾ ਬੱਚਾ ਭੇਜੋ 10 12 ਸਾਲ ਦਾ, ਉਹਨੂੰ ਕਹੋ ਜਾ ਮੈਂ ਬਾਹਰ ਖੜਦਾ ਪੁੱਤ ਤੂੰ।
ਨਹੀਂ, ਬੱਚੇ ਨੂੰ ਆਪਾਂ ਥਰਡ,
ਨਹੀਂ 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 ਨਹੀਂ, ਦੇਖੋ ਆਪਾਂ ਇਹਦਾ ਮਤਲਬ ਆਪਣੇ ਅੰਦਰ ਡਰ ਆ ਨਾ।
ਆਪਾਂ ਮੈਂ ਜਾਣ ਨੂੰ ਤਿਆਰ ਹਾਂ, ਮੈਨੂੰ ਲੈ ਕੇ ਜਾਓ 12 ਜਿੱਥੇ ਲੈ ਕੇ ਜਾਣਾ। ਨਹੀਂ, ਆਪਾਂ ਆਪਣੇ ਆਪ ਨੂੰ ਕਿਉਂ ਨਹੀਂ ਲੈ ਕੇ ਹੂੰ
ਨਹੀਂ ਨਹੀਂ, ਐਂ ਤਾਂ ਮੈਂ ਕਹਿ ਰਿਹਾ, ਇਹ ਤਾਂ ਮੈਂ ਵੀ ਕਹਿ ਰਿਹਾ ਵੀ ਭੂਤ ਪ੍ਰੇਤ ਨਹੀਂ ਹੁੰਦੇ, ਮੈਨੂੰ ਜਦੋਂ ਦੇਖੇ ਨਹੀਂ, ਪਰ ਇਹ ਚੀਜ਼ ਨੂੰ ਮੰਨਦਾ ਕਿਉਂਕਿ ਉੱਥੇ ਜਾਂਦੇ ਨੂੰ ਮੈਨੂੰ ਪਤਾ ਵੀ ਉੱਥੇ ਉਹਨਾਂ ਦਾ ਸਥਾਨ ਹੈਗੇ ਆ, ਉੱਥੇ ਉਹ ਹੈਗੇ ਨੇ।
ਹੂੰ
ਉੱਥੇ ਆਪਾਂ ਨੂੰ ਜਦੋਂ ਆਪਾਂ ਨੂੰ ਤੇ ਗੱਲ ਆਉਂਦੀ ਹੈ ਨਾ, ਆਪਾਂ ਜਾਨ ਦੇਣ ਲਈ ਤਿਆਰ ਹੁੰਦੇ ਆ, ਪਰ ਜਦੋਂ ਗੱਲ ਬੱਚੇ ਤੇ ਆਉਂਦੀ ਹੈ ਨਾ, ਆਪਣੇ ਤੇ ਆਉਂਦੀ ਹੈ ਨਾ, ਉਦੋਂ ਆਪਾਂ ਕਹਿੰਦੇ ਨੇ ਕਿਉਂ ਆਪਾਂ ਨੂੰ, ਉਦੋਂ ਆਪਾਂ ਕਹਿੰਦੇ ਕਿਉਂ ਉਹਨੂੰ ਦੇ ਵਿੱਚ ਵਾੜੀਏ, ਜਦੋਂ ਉੱਥੇ ਕੁਛ ਹੈ ਹੀ ਨਹੀਂ ਤਾਂ ਵਾੜ ਦੋ।
ਦੋਸਤੋ ਇਸ ਗੱਲ ਦਾ
ਸਕੂਲ 'ਚ ਨਹੀਂ ਬੱਚੇ ਨੂੰ ਭੇਜਦੇ, ਸਕੂਲ 'ਚ ਹੀ ਆਪਾਂ ਜਾਂਦੇ ਆ ਬੱਚੇ ਦੇ ਜਗ੍ਹਾ ਤੇ।
ਦੋਸਤੋ ਇਸ ਗੱਲ ਦਾ ਕੋਈ ਤਨ ਪੱਤਣ ਲੱਗਣ ਨੂੰ ਗੱਲਬਾਤ ਨਹੀਂ ਹੈ। ਮਾਫੀ ਚਾਹੁੰਦੇ, ਥੋੜਾ ਸਮਾਂ ਵੀ ਖਰਾਬ ਕੀਤਾ। ਗੱਲ ਇਹ ਹੈ ਕਿ ਕੁਲਦੀਪ ਦੀ ਗੱਲ ਤਾਂ ਸਿੱਟਾ ਕੱਢੀਏ ਜੇ ਆਪਾਂ ਤਾਂ ਇਹ ਕਹਿਣਾ ਵੀ ਚਾਹੁੰਦੇ ਨੇ ਕਿ ਭੂਤ ਪ੍ਰੇਤ ਹੁੰਦੇ ਨੇ ਤੇ ਪ੍ਰੂਫ ਵੀ ਨਹੀਂ ਕਰ ਸਕਦੇ। ਤੁਸੀਂ ਕੀ ਸੋਚਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਡੀ ਕੀ ਪ੍ਰਤੀਕਿਰਿਆ ਇਸ ਬਾਰੇ, ਕੀ ਭੂਤ ਪ੍ਰੇਤ ਹੁੰਦੇ ਨੇ ਜਾਂ ਨਹੀਂ। Klabazian ਦੇਖਣ ਲਈ ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ।